ਸੁਨਸਾਨ ਰਾਹ ਦੇ ਵਿੱਚ ਗੱਡੀ ਨੂੰ ਰੋਕ ਕੇ Gun Point ਦੇ ਉੱਤੇ ਇੱਕ ਨੌਜਵਾਨ ਕੋਲੋਂ ਨੱਬੇ ਹਜ਼ਾਰ ਰੁਪਇਆ ਆਪਣੇ ਅਕਾਊਂਟ 'ਚ ਗੂਗਲ ਪੇ ਕਰਵਾਏ ਜਾਂਦੇ, ਜਿਸ ਦੇ ਚੱਲਦੇ ਹੋਏ ਵਿਅਕਤੀ ਵੱਲੋਂ ਪੁਲਿਸ ਕੰਪਲੇਂਟ ਕਰਾਈ ਗਈ ਅਤੇ Mohali Police ਵੱਲੋਂ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਆਰੋਪੀਆਂ ਕੋਲੋਂ ਅਸਲਾ ਵੀ ਬਰਾਮਦ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ D S P city two Harsimran Singh Bal.
Basically ਜਿਹੜਾ ਸਾਡੇ ਕੋਲ ਇੱਕ ਅਹ, ਅਸਕਰਨਜੀਤ ਸਿੰਘ ਸਨ ਆਫ ਜੋਗਿੰਦਰ ਸਿੰਘ, ਅੰਬਾਲੇ ਦੇ ਰਹਿਣ ਵਾਲਾ ਸੀ, ਜਿਹੜਾ ਕਿ ਅਹ, ਢਾਬੇ ਤੇ ਰੋਟੀ ਖਾ ਕੇ ਤੇ ਆਪਣੇ ਤਾਜ ਟਾਵਰ ਨੂੰ ਵਾਪਸ ਜਾ ਰਿਹਾ ਸੀਗਾ। ਤੇ ਜਦੋਂ ਇਹਨਾਂ ਦੀ ਮੋਡਸ ਆਪਰੈਂਡੀ, ਜਿਹੜੇ ਇਹਦੇ ਵਿੱਚ ਮੁਲਜ਼ਮ ਹੈ ਸਾਡੇ ਕੋਲ ਹੇਮਜਿੰਦਰ, ਅਹ, ਲਵਪ੍ਰੀਤ ਤੇ ਅਹ, ਕੋਟਕਪੂਰੇ ਦਾ ਤੇ ਲਵੀ ਜਿਹੜਾ ਕਿ ਮੁਕਤਸਰ ਦਾ ਹੈ। ਤੋ ਇਹ ਤਿੰਨੋਂ ਉਹਦੇ ਗੱਡੀ ਦੇ ਪਿੱਛੇ ਲੱਗ ਕੇ ਆਪਣੇ ਇਹਨੂੰ ਅੱਗੇ ਘੇਰ ਲਿਆ, ਜਿੱਥੋਂ ਇਕਾਂਤ ਜਿਹੀ ਹੋਈ ਜਗ੍ਹਾ ਉੱਥੇ ਘੇਰ ਕੇ ਦੋ ਜਣੇ ਇਹਦੇ ਨਾਲ ਗੱਡੀ 'ਚ ਬਹਿ ਗਏ। Gun Point ਤੇ ਇਹਨਾਂ ਨੇ ਅਹ, ਉਹਦਾ ਕੋ ਡਰਾ ਕੇ ਗੂਗਲ ਪੇ ਕਰਵਾ ਲਏ ਸੀ ਨੱਬੇ ਹਜ਼ਾਰ ਰੁਪਏ। ਸੋ ਅਹ, ਸਾਡੀ ਜਿਹੜੀ ਪੁਲਿਸ ਐਸਐਚਓ ਸਿਮਰਨ ਸਿੰਘ ਤੇ ਐਸਆਈ ਬਲਜਿੰਦਰ ਸਿੰਘ ਇੰਚਾਰਜ ਸਨੇਟਾ, ਇਹਨਾਂ ਨੇ ਪੂਰੀ ਇਹਨੇ ਗੂਗਲ ਪੇ ਤੋਂ ਬੈਕ ਬੈਕਵਰਡ ਲਿੰਕੇਜ ਤੇ ਅਪਵਰਡ ਲਿੰਕੇਜ ਵੇਖ ਕੇ ਤੇ ਇਹਨੂੰ ਬੜੇ ਸੁਚੱਜੇ ਢੰਗ ਨਾਲ ਤਿੰਨਾਂ ਨੂੰ ਹੀ ਅਹ, ਖੰਗਾਲ ਕੇ ਸਾਰੀਆਂ ਸੀਡੀਆਰਸ ਤੇ ਇਹਨਾਂ ਦੀ ਅਠਾਰਾਂ ਬਾਰਾਂ ਨੂੰ ਅਰੈਸਟ ਪਾਈ ਸੀ।
ਕੋਈ ਅਸਲਾ ਵਗੈਰਾ ਵੀ ਬਰਾਮਦ ਹੋਇਆ ਜੀ ਉਹਨਾਂ ਤੋਂ?
ਹਾਂਜੀ, ਇਹਨਾਂ ਕੋਲ ਤਿੰਨ ਅਸਲੇ ਬਰਾਮਦ ਹੋਏ ਆ, ਸਾਰੇ ਕੰਟਰੀ ਮੇਡ ਪਿਸਟਲ।
ਕਿਸ ਤਰ੍ਹਾਂ ਦੀ ਮੁਲਾਕਾਤ ਕਿਸ ਤਰ੍ਹਾਂ ਹੋਈ ਸੀ? ਇਹਦੇ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਕੋਈ ਕੀ?
ਇਹਦੇ ਜਿਹੜਾ ਅਹ, ਲਵਪ੍ਰੀਤ ਹੈ ਅਹ, ਕੋਟਕਪੂਰੇ ਫਰੀਦਕੋਟ ਦਾ, ਇਹਦੇ ਇਹਦੇ ਕੋਲ ਇਹਦੇ ਤੇ ਪਹਿਲਾਂ ਵੀ ਸਾਡੇ ਕੋਲ ਅਹ, ਦੋ ਅਹ, ਮੁਕੱਦਮੇ ਦਰਜ ਹੈ ਐਨਡੀਪੀਐਸ ਦੇ।
ਇਹ ਮੁਹਾਲੀ ਰਹਿੰਦੇ ਰਹੇ ਹੈ ਕਿ ਮੁਹਾਲੀ ਵਾਰਦਾਤ ਹੀ ਕਰਨ ਆਏ ਸੀ?
ਇਹ ਨਹੀਂ ਵੀ ਅਹ, ਕੀ ਕਹਿੰਦੇ ਇਹਦੇ ਵਿੱਚ ਪੀਜੀਆਂ 'ਚ ਕਈ ਥਾਵਾਂ ਤੇ ਰਹਿ ਕੇ ਤੇ ਇਹ ਆਪਣੀ ਵਾਰਦਾਤ ਕਰਕੇ ਵਾਪਸ ਵੀ ਚਲੇ ਜਾਂਦੇ ਆ, ਪਰ ਰਿਹਾਇਸ਼ ਵੀ ਕਈ ਵਾਰ ਅੱਡ ਅੱਡ ਥਾਵਾਂ ਤੇ ਰੱਖਦੇ ਆ।
ਜਿਹੜਾ ਅਸਲਾ ਬਰਾਮਦ ਹੋਇਆ, ਇਹ ਕਿੱਧਰੋਂ ਆਇਆ ਤੇ ਕਿੰਨੇ ਦਾ ਇਹ ਕਿਸ ਤਰ੍ਹਾਂ ਨੂੰ ਮਿਲਿਆ?
ਇਹਦੇ ਬਾਰੇ ਡਿਟੇਲਿੰਗ ਅਸੀਂ ਤੁਹਾਨੂੰ ਵੱਖਰੇ ਤੌਰ ਤੇ ਦੱਸਾਂਗੇ, ਅਹ ਕਿਉਂਕਿ ਅਜੇ ਇਹ ਮੈਟਰ ਆਫ ਇਨਵੈਸਟੀਗੇਸ਼ਨ ਤੇ ਇਹ ਸਾਰੀ ਅਸੀਂ ਅੱਜ ਅਸੀਂ ਦੋ ਇਹਦਾ ਦੋ ਦਿਨ ਦਾ ਰਿਮਾਂਡ ਹੈ ਤੇ ਅੱਜ ਅਸੀਂ ਦੁਬਾਰਾ ਪੇਸ਼ ਕਰਕੇ ਫਿਰ ਇਹਨਾਂ ਦਾ ਹੋਰ ਰਿਮਾਂਡ ਲੈ ਕੇ ਤੁਹਾਨੂੰ ਡਿਟੇਲਿੰਗ ਦੇ
ਤੇ ਪੀਜੀ ਓਨਰ ਤੇ ਵੀ ਆਪਾਂ ਕੋਈ ਕਾਰਵਾਈ ਕਰਾਂਗੇ ਜਿੱਥੇ
ਕਿ ਅਸੀਂ ਹਾਂ, ਜਿੱਥੇ ਜਿੱਥੇ ਰਹਿਣ, ਜੇਕਰ ਉਹਨਾਂ ਨੇ ਨਹੀਂ ਦੱਸਿਆ ਹੋਊਗਾ ਤੇ ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਮੁਲਾਕਾਤ ਇਹਨਾਂ ਦੀ ਆਪਸ ਵਿੱਚ ਕਿਵੇਂ ਹੋਈ, ਕਿੱਥੇ? ਕਿਉਂਕਿ ਤਿੰਨੇ ਅਲੱਗ-ਅਲੱਗ ਜ਼ਿਲ੍ਹੇ ਨਾਲ ਸੰਬੰਧਿਤ ਨੇ, ਕਿਤੇ ਇਕੱਠੇ ਕੰਮ ਕਰਦੇ ਸੀ, ਕੀ ਸੀ?
ਇਹ ਜਿ- ਇਹ ਜਿਹਦੀ ਅਜੇ ਤੱਕ ਮੁੱਢਲੀ ਉਹਦੇ ਤੋਂ ਸਾਨੂੰ ਇਹ ਆਇਆ ਵੀ ਕੀ ਕਹਿੰਦੇ ਇਹ ਜਿਹੜਾ ਹਸਪੀਟਲ ਹੈ ਪਾਰਕ, ਉਹਦੇ ਤੇ ਇਹ ਸਾਰੇ ਇਕੱਠੇ ਹਾਊਸਕੀਪਿੰਗ ਦਾ ਕੰਮ ਕਰਦੇ ਸੀ, ਉੱਥੇ ਇਹਨਾਂ ਦੀ ਆਪਸ 'ਚ ਮੁਲਾਕਾਤ ਹੋਈ ਹੈ। ਜਿੱਦਾਂ ਮਤਲਬ ਹਮੇਸ਼ਾ ਹੀ ਲੋਕ ਜਿਹੜਾ ਕ੍ਰਾਈਮ ਕਰਦੇ ਆ, ਵੱਧ ਪੈਸੇ ਛੇਤੀ ਕਮਾਉਣ ਦੇ ਚੱਕਰ 'ਚ ਇਹੋ ਜਿਹੇ ਕੰਮ ਦੇ ਵਿੱਚ ਉਲਝਦੇ ਆ।